ਚਲੋ।
ਸਤਿ ਸ਼੍ਰੀ ਅਕਾਲ ਕਰ ਦੋ ਫਤਿਹ।
ਇੱਧਰ ਆ।
ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ।
ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਆ। ਮੇਰੀ ਮਨਜ਼ੂਰ ਕਰੇ ਵਾਹਿਗੁਰੂ ਜੀ।
ਅਸੀਂ ਵੀ ਠੀਕ ਠਾਕ ਵਾਂ ਤੇ ਭੈਣ ਭਰਾ ਵੀ ਸਾਰੇ ਠੀਕ ਠਾਕ ਰਾਜੀ ਬਾਜੀ ਚਾਹੀਦੇ ਆ ਸਾਨੂੰ ਵੇਖਣ ਵਾਲੇ। ਪਤਾ ਤੂੰ ਸਤਿ ਸ਼੍ਰੀ ਅਕਾਲ ਹੀ ਬੁਲਾਈ ਪਾਇਓ।
ਫਤਿਹ ਨਾ ਸਕੂਲ ਤੋਂ ਆਇਆ ਵਾ ਤੇ ਆਉਂਦਿਆਂ ਸਾਰ ਹੀ ਫੋਨ ਨੂੰ ਵੇਖ ਚੰਬੜ ਗਿਆ ਵਾ ਤੇ।
7 ਵਜੇ ਜਾਂਦਾ ਤੇ 1 ਵਜੇ ਲੈ ਕੇ ਆਈਦਾ ਵਿਚਾਰੇ ਨੂੰ। ਸਵੇਰੇ ਤਾਂ ਬੜਾ ਰੋ ਰੋ ਗਿਆ ਸੀ।
ਚਲੋ ਇਹ ਆ ਕਿ ਦਿਲ ਲੱਗ ਗਿਆ ਫਤਿਹ ਦਾ ਹੁਣ। ਕਿੰਨੇ ਦਿਨ ਹੋ ਗਏ ਜਾਂਦੇ ਨੂੰ ਸਕੂਲ?
ਇਹਨੂੰ ਹੋ ਗਏ 4 ਕੁ ਦਿਨ ਹਜੇ।
ਫਤਿਹ ਦਾ ਵਲੋਗ ਬਣਾਇਆ, ਪਾਇਆ ਹੀ ਨਹੀਂਗਾ।
ਆਹੋ।
ਸਕੂਲ ਦਾ।
ਫਤਿਹ।
ਫੇਰ ਬਣਾ ਲਾਂਗੇ ਵਿੱਚ ਇੱਕ ਵਾਰੀ।
ਹਾਂ, ਜਿੱਦਣ ਯੂਨੀਫਾਰਮ ਪਾ ਕੇ
ਯੂਨੀਫਾਰਮ ਪਾ ਕੇ ਵੀ ਬਣਾਵਾਂਗੇ ਵਧੀਆ ਜਿਹਾ।
ਅੱਜ ਮੈਂ ਪਾ ਕੇ ਆਈ ਆ ਭੂਆ ਜੀ ਹੁਣਾਂ ਨੇ ਜਿਹੜਾ ਮੈਨੂੰ ਐਨੀਵਰਸਰੀ ਤੇ ਗਿਫਟ ਦਿੱਤਾ ਸੀ ਸੂਟ, ਉਹ ਵਾਲਾ। ਮੈਂ ਕਿਹਾ ਵਲੌਗ ਬਣਾ ਕੇ ਦਿਖਾ ਹੀ ਦਈਏ। ਭੂਆ ਜੀ ਹੁਣਾਂ ਨੇ ਗਿਫਟ ਕੀਤਾ ਸੀ ਐਨੀਵਰਸਰੀ ਤੇ ਮੈਨੂੰ ਇਹ।
ਸੂਟ ਸੋਹਣਾ ਹੀ ਬੜਾ ਵਾ ਤੇ।
ਸਾਰੇ ਜਾਣੇ ਦੱਸ ਦਿਓ ਕਿੱਦਾਂ ਦਾ ਲੱਗਾ ਪੂਨਮ ਨੂੰ ਸੂਟ ਪਾਇਆ।
ਇਹ ਸੂਟ ਹੈ ਬੜਾ ਸੋਹਣਾ ਬੀਬੀ। ਬੀਬੀ ਨੇ ਨਹੀਂ ਨਾ ਵੇਖਿਆ?
ਨਹੀਂ, ਮੈਂ ਨਹੀਂ ਵੇਖਿਆ, ਬਹੁਤ ਸੋਹਣਾ।
ਤੁਸੀਂ ਨਹੀਂ ਵੇਖਿਆ?
ਨਹੀਂ।
ਲੈ ਚਲ ਬੀਬੀ ਨੂੰ ਵੀ ਵਿਖਾ ਦਿਓ।
ਸੁੱਖ ਹੰਢਾਉਣਾ ਹੋਵੇ ਮਹਾਰਾਜ, ਬਹੁਤ
ਕਰਮਾਂ ਕਰੇ ਬਾਬਾ ਦੇ ਦਿਆ।
ਵੇਖ ਲਓ ਬੀਬੀ।
ਛੇਤੀ ਛੇਤੀ ਹੰਢਾ ਬਾਹਰ ਫੇਰ ਦੇ ਦਾਂਗੇ।
ਆਹੋ।
ਪੂਰਾ ਕੱਪੜਾ।
ਹੈ ਪੂਨਮ?
ਹਾਂਜੀ।
ਮੈਂ ਛੇਤੀ ਛੇਤੀ ਹੰਢਾ ਕੇ ਪਾੜ ਤੇ ਫੇਰ ਦੇ ਦਾਂਗੇ।
ਕੋਈ ਨਹੀਂ ਭੂਆ ਜੀ, ਆਉਣੀ ਆ ਵੀਡੀਓ ਬਣਾਉਣੀ ਆ, ਤੁਹਾਡੇ ਪੈਸਿਆਂ ਦੇ ਸੂਟ ਲੈਣੀ ਆ ਕਿ ਨਹੀਂ?
ਕੋਈ ਨਹੀਂ, ਕੋਈ ਨਹੀਂ।
ਮਹਾਰਾਜ ਸੁੱਖ ਸੁਖਾ ਰੱਖੇ ਪੁੱਤ, ਤੁਹਾਡੀ ਪਿਆਰ ਬਣਿਆ ਰਵੇ। ਮੈਨੂੰ ਤੁਹਾਡੇ ਪਿਆਰ ਦੀ ਬਹੁਤ ਲੋੜ ਵਾ।
ਪਰਮਾਤਮਾ।
ਨਹੀਂ, ਅਸੀਂ ਲੜਦੇ ਹੀ ਬੜਾ ਵਾ। ਅਸੀਂ ਲੜਾਈ ਵੀ ਬੜੀ ਕਰਦੇ ਆਂ, ਜਦੋਂ ਲੜਦੇ ਆ।
ਪਿਛਲੀ ਪੇਮੈਂਟ ਦਿੱਤੀ ਤੇ ਪਿਛਲੀ ਪੇਮੈਂਟ ਦਾ ਇਹਨੇ ਜੂਸਰ ਮਿਕਸਰ ਲਿਆਂਦਾ।
ਪਿਛਲੀ ਵਾਰ ਜਿਹੜੇ ਪੈਸੇ ਮਿਲੇ ਮਿਕਸਰ ਲਿਆ ਤੇ ਮੈਂ ਕਿਹਾ ਵਲੌਗ ਬਣਾਉਂਗੀ, ਪਰ ਮੈਂ ਬਣਾਇਆ ਨਹੀਂ ਕਿਉਂਕਿ
ਸੁਜਾਤਾ ਦਾ।
ਨਹੀਂ, ਬਣਾ ਲੈਣਾ ਸੀ ਨਾ।
ਬੜੀ ਹਨੇਰੇ ਹੋਏ ਖਰੀਦ ਕੇ ਲਿਆਏ ਨਾ ਇਹ। 8, 8:30 ਦਾ ਟਾਈਮ ਸੀ ਜਦੋਂ ਰਾਤ ਖਰੀਦ ਕੇ ਲਿਆਏ।
ਚੱਲ ਵਧੀਆ, ਗਰਮੀਆਂ 'ਚ ਕੰਮ ਆਉਣੇ ਹੁਣ।
ਹੁਣ ਅਸੀਂ ਡੇਲੀ ਜੂਸ ਬਣਾ ਕੇ ਪੀਨੇ ਆ।
ਇਹ ਆ ਕਿ ਪੂਨਮ ਦਾ ਇਹ ਆ ਕਿ ਜਦੋਂ ਵੀ ਇਹਨੂੰ ਮਿਲਦੀ ਹੈ ਸੈਲਰੀ ਭੂਆ ਜੀ ਹੁਣਾਂ ਵੱਲੋਂ, ਪੈਸੇ ਜ਼ਾਇਆ ਨਹੀਂ ਖਰਚਦੀ ਇਹ, ਕੋਈ ਨਾ ਕੋਈ ਚੀਜ਼ ਬਣਾ ਲੈਂਦੀ ਹੈ।
ਘਰ ਦੀ ਬਣਾ ਲੈਂਦੀ ਆ। ਬਹੁਤ ਵਧੀਆ ਗੱਲ, ਮੈਂ ਇਹ ਗੱਲ ਤੇ ਬੜੀ ਖੁਸ਼ ਵਾਂ ਵੀ ਜਿਹੜਾ ਬੰਦਾ ਬਹੁਤੇ ਸੂਟ ਵੀ ਕੀ ਕਰਨੇ ਆ, ਉਹ ਕੋਈ ਘਰ ਦੀ ਚੀਜ਼ ਲੈ ਲਓ ਆਪਣੀ, ਜਿਹੜੀ ਸਾਡੇ ਕੰਮ ਆ ਜਾਂਦੀ ਆ।
ਐਤਕੀ ਮੈਂ ਕਹਿਣ ਡਈ, ਮੈਂ ਕਿਹਾ ਹੁਣ ਜਿੱਦਾਂ ਗਰਮੀਆਂ ਆ ਗਈਆਂ, ਮੈਂ ਫਰਾਟਾ ਪੱਖਾ ਛੱਤ ਤੇ ਲਾ ਕੇ ਬੈਠਿਆ ਕਰਨਾ ਤੇ ਇਨਵੇਟਰ ਵਾਲਾ ਫਰਾਟਾ ਪੱਖਾ ਮਿਲਦਾ, ਉਹ ਲੈਣਾ ਮੈਂ।
ਚਲੋ ਕੋਈ ਗੱਲ ਨਹੀਂ, ਫੇਰ ਕੀ ਹੈ।
ਆਪਣੀ ਮਿਹਨਤ ਕਰੋ, ਜੋ ਮਰਜ਼ੀ ਲਈ ਜਾਓ।
ਓਦਾਂ ਹੈ ਕਿ ਆਪਣੇ ਜਿਹੜੇ ਪੈਸਿਆਂ ਦੀ ਚੀਜ਼ ਖਰੀਦੀ, ਬੜਾ ਮਾਣ ਜਿਹਾ ਹੁੰਦਾ ਈ।
ਮਾਣ ਹੁੰਦਾ ਵੀ ਕਮਾਏ ਆ।
ਅਸੀਂ ਕਮਾਏ।
ਇਹ ਆਪ ਲਈ ਆ।
ਹਨਾ?
ਇਹ ਤਾਂ ਗੱਲ ਹੈ ਹੀ ਆ।
ਕਿਉਂ, ਮੇਰੇ ਪੈਸਿਆਂ ਦਾ ਨਹੀਂ ਮਾਣ ਹੁੰਦਾ ਤੈਨੂੰ?
ਜ਼ਿਆਦਾ।
ਉਹ ਤਾਂ ਤੁਹਾਡੇ
ਪ੍ਰਾਹੁਣੇ ਦੇ ਪੈਸਿਆਂ ਦਾ ਵੀ ਮਾਣ ਆਪਣੇ ਤੇ
ਮੋਨੂ, ਤੂੰ ਜਿੰਨੀ ਮਰਜ਼ੀ ਕਮਾਈ ਕਰ ਲੈ, ਉਹਨੂੰ ਆਪਣੇ ਪੈਸੇ ਦਾ ਮਾਣ ਹੀ ਵੀ ਮੈਂ ਕਮਾਉਣੀ ਆ।
ਗੱਲ ਸੁਣ।
ਹਾਂ।
ਪਤਾ ਗੱਲ ਕੀ ਆ?
ਨਾ ਕਰਦਾ
ਤੁਹਾਡੀ ਤੇ ਸਦਾ ਹੀ ਕਮਾਈ ਖਾਣੀ ਆ, ਤੇ ਉਹਨੂੰ ਆਪਣੇ ਤੇ ਇਹ ਮਾਣ ਵਾ ਵੀ ਮੈਂ ਇੰਨੇ ਪੈਸੇ ਲਏ ਆ ਤੇ ਉਹਦੀ ਆਹ ਚੀਜ਼ ਆਹ ਸਭ।
ਕੋਈ ਨਾ ਕੋਈ ਚੀਜ਼ ਮੈਂ ਲੈਣੀ ਆ। ਨਹੀਂ, ਪੂਨਮ ਬੜੀ ਸਿਆਣੀ ਆ।
ਇਹ ਪੁੱਤ ਵੱਖਰਾ ਹੀ ਚਾਅ ਹੁੰਦਾ ਵਾ।
ਹਾਂਜੀ, ਇਹ ਤੇ ਗੱਲ ਹੈ ਜੀ।
ਖੁਦ ਦੀ ਮਿਹਨਤ ਦੇ ਪੈਸੇ ਹੁੰਦੇ ਬੀਬੀ।
ਹਾਂਜੀ, ਹਾਂਜੀ, ਹਾਂਜੀ।
ਕੁੜੀਆਂ ਸਾਰੀਆਂ ਸਿਆਣੀਆਂ ਹੀ ਆ, ਮਤਲਬ ਸੋਚਦੀਆਂ ਵੀ ਘਰ ਦੀ ਆਹ ਵੀ ਚੀਜ਼ ਬਣਾਈਏ, ਆਹ ਵੀ ਬਣਾਈਏ।
ਬਿਲਕੁਲ।
ਚਲੋ ਵਧੀਆ ਗੱਲ, ਸੋਚ ਵਧੀਆ ਹੀ ਹੋਣੀ ਚਾਹੀਦੀ ਬੰਦੇ
ਪੁੱਤ ਭਾ ਹੁਣ ਤੁਹਾਡੇ ਕੰਮ ਆਉਂਦੀ, ਭਲਕੇ ਪਰੋਹਣਾ ਬੈਠੇ ਹੋਣ, ਦੁਕਾਨ ਨੂੰ ਨਹੀਂ ਦੌੜਨਾ ਪੈਂਦਾ। ਘਰੇ ਚੀਜ਼ ਬਣਾ ਕੇ ਤੇ ਘਰੇ
ਹੋਰ ਘਰ ਚੀਜ਼ ਹੋ ਗਈ ਤੇ ਘਰੋਂ ਬੰਦਾ ਆਪਣੀ ਕੱਢ ਕੇ ਚੀਜ਼ ਵਰਤ ਤੇ ਲੈਂਦਾ ਹੈ ਨਾ। ਚਲੋ, ਕੋਈ ਵੀ ਕੰਮ ਆ ਆਪਣੀ ਸਿਆਣਪ ਦੇ ਨਾਲ ਹੀ ਆ।
ਹੁਣ ਜਦੋਂ ਤੁਸੀਂ ਆਓਗੇ, ਤੁਹਾਨੂੰ ਮੈਂ ਜੂਸ ਹੀ ਬਣਾ ਕੇ ਪਿਆਲੂੰਗੀ।
ਜ਼ਰੂਰ, ਜ਼ਰੂਰ, ਹਾਂ, ਠੀਕ ਆ। ਅਸੀਂ ਉਹ ਨਵੀਂ ਮਸ਼ੀਨ ਦਾ ਜੂਸ ਪੀਣਾ ਆ।
ਸ਼ਹਿਰ ਵਾਲੇ ਪੈਕਿੰਗ ਵਾਲੇ ਤੁਹਾਨੂੰ ਪਤਾ ਹੀ ਹੈ, ਸਹੀ ਨਹੀਂ ਮਿਲਦੇ ਹੈਗੇ।
ਨਹੀਂ ਮਿਲਦੇ ਪੁੱਤ, ਨਹੀਂ।
ਕੀ ਪਤਾ ਕਦੋਂ ਦੀ ਪੈਕਿੰਗ ਹੋਈ ਹੁੰਦੀ ਆ।
ਉਹਦੇ ਨਾਲ ਦੀ ਕੋਈ ਰੀਸ ਨਹੀਂ ਹੈਗੀ।
ਨਾਲੇ ਕੀ ਪਤਾ ਉਹਨਾਂ ਨੇ ਕਿੱਦਾਂ ਦਾ ਫਲ ਫਰੂਟ ਜੋ ਵਿੱਚ ਪਾ ਦੇਣਾ, ਕੀ ਕਰ ਦੇਣਾ।
ਉਹ ਵੇਖੀ ਦਾ ਹੀ ਆ ਕਿੰਨਾ ਖਰਾਬ ਫਰੂਟ ਪਾਇਆ ਹੁੰਦਾ ਜਿਹੜਾ।
ਦੁਕਾਨਾਂ ਵਾਲਿਆਂ ਦਾ ਵੀ ਕੋਈ ਕਸੂਰ ਨਹੀਂ, ਚੀਜ਼ ਵਧੀ ਜਿਹੜੀ ਹੁੰਦੀ ਉਹ ਵੀ ਹੁਣ ਕੀ ਕਰਨ, ਉਹਨਾਂ ਨੇ ਇਸ ਨੂੰ ਇਦਾਂ ਹੀ ਵੇਚਣੀ ਹੁੰਦੀ ਆ। ਤੇ ਇਹਦੇ ਨਾਲ ਇਹ ਆ ਵੀ ਚਲੋ ਘਰ ਚੀਜ਼ ਬਣਾ ਕੇ ਖਾ ਲਓ, ਵਧੀਆ।
ਬਾਹਰ ਪੈਸੇ ਦਿੰਦੇ ਆ 30-30, 40-40 ਰੁਪਏ ਦਾ ਇੱਕ ਗਲਾਸ ਲਾਉਂਦੇ ਤੇ ਉਹ 40-50 ਦਾ ਫਰੂਟ ਲਿਆਓ, ਤੁਹਾਡੇ ਤਿੰਨ ਗਲਾਸ ਬਣ ਜਾਂਦੇ ਆ।
ਹਾਂ, ਬਣ ਜਾਂਦੇ ਆ।
ਸਾਰਾ ਟੱਬਰ ਭਾਵੇਂ ਰੱਜ ਰੱਜ ਪੀਓ।
ਸਹੀ ਗੱਲ, ਹੁਣ
ਅੱਜ ਪੂਨਮ ਨੇ ਜਾਣਾ ਵਾ ਦਰਬਾਰ ਸਾਹਿਬ।
ਅੱਛਾ ਜੀ।
ਹਾਂ, ਤੇ ਕਹਿੰਦੀ
ਅਸੀਂ ਬਣਾਉਣੀ ਸੀ ਵੀਡੀਓ, ਫਿਰ ਵੀਡੀਓ ਕੈਂਸਲ ਕਰਤੀ।
ਅਸੀਂ ਵੀਡੀਓ ਕੈਂਸਲ ਕਰ ਦਿੱਤੀ ਆ ਵੀ ਤੁਸੀਂ ਗੁਰੂ ਰਾਮਦਾਸ ਦੇ ਘਰ ਜਾਣਾ।
ਤੁਸੀਂ ਜਾਓ, ਗੁਰੂ ਦਾ ਘਰ ਨਾ ਮਿਸ ਕਰਿਓ।
ਹਾਂ।
ਵਾਹਿਗੁਰਾਂ ਦੇ ਦਰਸ਼ਨ।
ਵੀਡੀਓ ਮੈਂ ਕਿਹਾ ਸੀ ਕੱਲ ਨੂੰ ਬਣਾ ਲਾਂਗੇ।
ਆਹੋ, ਭੂਆ ਜੀ ਹੁਣੀ ਕਹਿਣ ਡੇ ਵੀ ਵੀਡੀਓ ਬਣਾਉਂਦਿਆਂ ਬਣਾਉਂਦਿਆਂ 3-4 ਘੰਟੇ ਤੇ ਆਰਾਮ ਨਾਲ ਲੱਗ ਹੀ ਜਾਣੇ ਆ।
4 ਵੱਜ ਜਾਣੇ ਆਰਾਮ।
ਤੇ ਫੇਰ ਤੁਸੀਂ ਲੇਟ ਹੋ ਜਾਣਾ ਤੇ ਫੇਰ ਕਹਿੰਦੇ ਤੁਸੀਂ ਅੱਜ ਵੀਡੀਓ ਦੀ ਛੁੱਟੀ ਕਰ ਲੈਂਦੇ, ਤੁਸੀਂ ਕੋਈ ਨਹੀਂ, ਦਰਸ਼ਨ ਕਰ ਆਓ।
ਬੜਾ ਮੈਂ ਸਿਤਮ ਵੇਖਿਆ ਅੱਜ ਇੱਕ ਗੱਲ ਤੇ ਰਾਜਵਿੰਦਰ ਦਾ।
ਹਾਂ।
ਵੀ ਰਾਜਵਿੰਦਰ ਨੇ ਤੇ ਜਿੱਦ ਕਰ ਲੈਣੀ ਵੀ ਵੀਡੀਓ ਬਣਾ ਕੇ ਜਾਣਾ, ਪਰ ਉਹਨੇ ਪੈਂਦੀ ਸੱਟੇ ਕਹਿ ਤਾ ਵੀ ਕੋਈ ਗੱਲ ਨਹੀਂ, ਬਣਾ ਲਾਂਗੇ।
ਨਹੀਂ, ਨਹੀਂ। ਦੇਖੋ ਜੀ, ਗੁਰੂ ਦਾ ਘਰ ਵਾ।
ਨਹੀਂ, ਮੰਨ ਗਈ ਆ, ਉਹ ਤਾਂ ਮੰਨਦੀ ਨਹੀਂ ਥੋੜੀ।
ਨਹੀਂ, ਨਹੀਂ, ਗੁਰੂ ਦੇ ਘਰ ਵੱਲੋਂ ਨਹੀਂ।
ਉਦਾਂ ਸਾਨੂੰ ਨਹੀਂ ਨਾ ਕਰਦੇ, ਅਸੀਂ ਜਿੱਦਾਂ ਕਹਿੰਦੇ ਉਦਾਂ ਹੀ ਕਰ ਲੈਂਦੇ ਆ।
ਚਲੋ ਚੰਗੀ ਗੱਲ ਹੀ ਆ।
ਕਿਉਂਕਿ ਅਸੀਂ ਵੀ ਨਹੀਂ ਨਾ ਫੇਰ ਨਾ ਕਰਦੇ, ਸਾਨੂੰ ਜਦੋਂ ਬੁਲਾਉਂਦੇ ਅਸੀਂ ਉਸੇ ਟਾਈਮ ਆ ਜਾਈਦਾ ਵਾ।
ਗੱਲ ਮੰਨਣੀ ਪੈਂਦੀ ਆ।
ਰਲ ਮਿਲ ਕੇ ਕੰਮ ਚੱਲਦੇ ਸਾਰੇ ਕੇ।
ਕੀ ਪਤਾ
ਕੱਲ ਦੋ ਬਣਾ ਲਾਂਗੇ।
ਹਾਂ, ਕੱਲ ਤੋਂ।
ਮੇਰੀ ਗੱਲ ਸੁਣੋ, ਕੀ ਪਤਾ ਹੁਣ ਤੁਹਾਨੂੰ ਜ਼ਿਆਦਾ ਹੀ ਨਹੀਂ ਖੇਚਲ ਸਾਡੀ ਪਿਆ ਕਰਨੀ।
ਕੋਈ ਨਹੀਂ।
ਕੋਈ ਨਹੀਂ, ਕੰਮ ਧੰਦਾ ਹੋਇਆ ਤੇ ਤੁਹਾਨੂੰ ਕਰਨਾ ਪਿਆ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਤੇ।
ਉਹ ਸਾਡੇ ਤੋਂ ਭੱਜੇ ਨਹੀਂ ਹੈਗੇ।
ਹਾਂਜੀ।
ਜਦੋਂ ਲੋੜ ਪਊਗੀ ਨਾਲ।
ਜ਼ਰੂਰ।
ਹਰ ਵੇਲੇ ਆ ਜਾਣਾ।
ਪਤਾ ਮੈਂ ਕਿੰਨਾ ਮਾਣ ਰੱਖਦੀ ਆ ਵੀ ਆਵੇ।
ਭੱਜ ਆਉਂਦੇ ਉਸੇ ਵੇਲੇ ਹੀ।
ਸਵੇਰੇ ਫਿਰ ਸਵਖਤੇ ਆ ਜਾਣਾ ਨਾ, ਰਾਤ ਮੱਥਾ ਸੌਖਾ ਟੇਕਿਆ ਜਾਂਦਾ।
ਦਰਸ਼ਨ ਕਰਿਓ ਮਹਾਰਾਜ ਦੇ ਘਰ ਦੇ ਤੇ, ਹਨਾ।
ਸਵੇਰੇ ਸਵਖਤੇ ਆ ਜਾਣਾ 8 ਵਜੇ ਨਾਲ। ਇਹ ਹੁਣ ਹਰ ਹਫ਼ਤੇ ਜਾਂਦੇ ਆ ਤੇ ਸ਼ਾਮਾਂ ਨੂੰ ਜਾਂਦੇ ਸਾਰੇ ਮੱਥਾ ਟੇਕ ਲੈਂਦੇ।
ਮੋਨੂ ਤੇ ਹਰ ਸ਼ਨੀਵਾਰ ਜਾਂਦਾ।
ਹਾਂ, ਜਾਂਦੀ।
ਚਲੋ ਮੈਂ ਤਾਂ ਕਹਿੰਦੀ ਬੜੀ ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ, ਜਿਹੜਾ ਉਹਨਾਂ ਨੇ ਆਪਣੇ
ਵਾਹਿਗੁਰੂ ਬਰਕਤਾਂ ਵੀ ਪਾਉਣ ਡਿਆ ਵਾ ਨਾ ਬਾਬਾ।
ਚਲੋ ਬੈਠੋ ਤੁਸੀਂ, ਮੈਂ ਚਾਹ ਲਿਆਉਣੀ ਆ।
ਇਹਨਾਂ ਨੇ
ਚਾਹ ਪੀਓ।
ਚਾਹ ਦੀ ਖੇਚਲ ਰਹਿਣ ਦੋਗੇ।
ਚਾਹ।
ਨਹੀਂ ਤਾਂ ਚਾਹ ਪਿਆ ਕੇ ਘਲਾਉਣੀ ਆ।
ਪਾਵਾਂਗੇ ਵਲੌਗ ਦੇ ਵਿੱਚ ਉੱਥੇ ਗੁਰੂ ਰਾਮਦਾਸ ਦੇ ਦਰਬਾਰ ਸਾਹਿਬ ਦਾ ਵੀ ਥੋੜਾ ਜਿਹਾ ਕਲਿੱਪ ਪਾਵਾਂਗੇ ਵਿੱਚ।
ਹਾਂ, ਕੋਈ ਨਹੀਂ, ਪਾ
ਜ਼ਰੂਰ, ਜ਼ਰੂਰ, ਜ਼ਰੂਰ।
ਸਭ ਨੂੰ ਮਾਲਕਾਂ ਨਾ ਕਿਰਪਾ ਕਰੇ ਸਾਰਿਆਂ ਦੇ ਉੱਤੇ।
ਮੁਸ਼ਕਿਲ। ਬੀਬੀ ਦਾ ਜੀ ਕਰਦਾ ਪਰ ਸਰੀਰ ਨਹੀਂ ਸਾਥ ਦਿੰਦਾ ਅਜੇ ਨਾ।
ਸਰੀਰ ਨਹੀਂ ਸਾਥ ਦਿੰਦਾ।
ਬੀਬੀ ਜਾਂਦੇ ਰਹੇ ਆ ਪਹਿਲਾਂ, ਬਥੇਰਾ ਜਾਂਦੇ ਰਹੇ ਆ ਪਹਿਲਾਂ। ਹੁਣ ਇਹ ਆ ਕਿ ਹੁਣ ਠੀਕ ਨਹੀਂ ਨਾ ਰਹਿੰਦੇ, ਫਿਰ ਉਹਦੇ ਕਰਕੇ ਫਿਰ ਜ਼ਿਆਦਾ ਭੀੜ ਭੜੱਕੇ ਵਿੱਚ ਨਹੀਂ ਜਾਇਆ ਜਾਂਦਾ ਉਹਨਾਂ ਕੋਲ।
ਬੀਬੀ ਤੇ ਬੜਾ ਜਾਂਦੀ ਰਹੀ ਆ।
ਨਹੀਂ, ਗਰਮੀ 'ਚ ਜਾਇਆ ਨਹੀਂ ਜਾਂਦਾ ਓਦਾਂ ਗਰਮੀ ਇਹ ਸੇਵਾ ਤੇ ਤਾਂ ਬਹੁਤ ਗਏ ਆ, ਇਹ ਬੜੀ ਸੇਵਾ ਤੇ ਗਏ ਆ।
ਬੀਬੀ ਸੇਵਾ ਤੇ ਬਹੁਤ ਜਾਂਦੀ ਸੀ ਨਾ ਬੀਬੀ।
ਪਤਾ ਕਰਦੇ ਹੁਣ ਤੂੰ ਆਪਣਾ
ਮੇਰੇ ਰਾਤ ਵੇਲੇ ਪਤਾ ਕੀ, ਚੱਕਰ ਜਿਹੇ ਚੜ੍ਹ ਜਾਂਦੇ ਆ ਜਦੋਂ 12 ਕੁ ਵੱਜਦੇ ਆ, ਤੇ ਮੈਂ 2-3 ਘੰਟੇ ਬਹੁਤ ਹੀ ਆਪਣੇ ਆਪ ਦੇ ਵਿੱਚ ਰਹਿੰਦੀ, ਪਰ ਮੈਂ ਇਹਨਾਂ ਨੂੰ ਨਹੀਂ ਕਦੇ ਦੱਸਿਆ।
ਉਹ ਫਿਰ ਹੁਣ ਤੁਹਾਡੇ ਸਰੀਰ 'ਚ ਥੋੜ੍ਹੀ ਵੀਕਨੈਸ ਰਹਿੰਦੀ ਆ ਨਾ, ਉਹਦੇ ਕਰਕੇ ਤੁਹਾਨੂੰ ਲੱਗਦਾ ਏਦਾਂ।
ਆ ਲੱਗਦਾ ਵਾ ਵੀ ਦਵਾਈ ਦਵੂਈ ਬੜੀ ਖਾਂਦੀ ਆ। ਅਜੇ ਤੇ ਮੈਨੂੰ ਦੁੱਧ ਬਹੁਤ ਰਾਜਵਿੰਦਰ ਪਿਆਲਦੀ ਆ।
ਹਾਂ, ਡੇਲੀ ਗਲਾਸ ਦੁੱਧ ਦਾ ਦੇਣਾ ਹੁੰਦਾ।
11 ਗਲਾਸ ਵਾ ਜਿਹੜਾ ਕਿਤੇ।
ਧਿਆਨ ਤੇ ਚਲੋ ਬਥੇਰਾ ਰੱਖਦੇ ਆ, ਪਰ ਇਹ ਆ ਕਿ ਉਮਰ ਦੇ ਹਿਸਾਬ ਨਾਲ ਫਰਕ ਪੈ ਜਾਂਦਾ ਨਾ, ਹੁਣ ਉਮਰ ਵੀ ਤੁਹਾਡੀ ਕਾਫੀ ਹੋ ਗਈ ਆ।
ਆਪੇ ਹੀ ਦੇ ਆਉਣਾ ਹੁੰਦਾ ਜਾ ਕੇ।
ਉਮਰ ਵੀ ਕਾਫੀ ਹੋ ਗਈ ਆ ਤੇ ਦਵਾਈਆਂ ਵੀ ਕਾਫੀ ਆ।
ਹਾਂਜੀ।
ਦਵਾਈ ਨਾ ਨਾ ਹੋਵੇ ਬੰਦੇ ਨੂੰ ਤੇ ਫੇਰ
ਹਜੇ ਵੀ ਮੇਰਾ ਸਪੇਅਰ ਪਾਰਟ ਨਵਾਂ ਪਵਾਇਆ ਇੱਕ। ਇਹ ਵੀ ਬੀਬੀ ਕਹਿੰਦੀ ਮੈਂ ਕਮਜ਼ੋਰ ਹੋ ਗਈ।
ਸਪੇਅਰ ਕਿਹੜਾ ਪਵਾਇਆ?
ਸਪੇਅਰ ਪਾਰਟ 10 ਸਾਲ ਤੱਕ ਉਹਦੀ ਗਰੰਟੀ ਆ। ਆਹ ਪਵਾਇਆ।
ਬੀਬੀ ਮਸ਼ੀਨ, ਸਾਡੀ ਬੀਬੀ ਮਸ਼ੀਨ ਤੇ ਆ।
ਪਾਸ ਮੇਕਰ ਪਵਾਇਆ।
ਪਾਈ ਆ।
ਹਾਂ।
ਇੱਥੇ ਆ ਕੇ ਬੰਦੇ ਦੀ ਰਿਪੇਅਰ ਹੋਣ ਲੱਗ ਜਾਂਦੀ ਚੀਜ਼ਾਂ ਕੋ ਨਾ, ਕਦੀ ਕੁਛ ਪਵਾ ਲਓ, ਕਦੀ ਕੁਛ ਪਵਾ ਲਓ।
ਮਸ਼ੀਨਾਂ ਨਾਲ ਹੀ ਆ ਤੇ
ਆ ਮਸ਼ੀਨ ਨਾਲ ਸਾਹ ਆਉਂਦੇ ਬੀਜੀ ਨੂੰ।
ਨਹੀਂ, ਮੇਰੇ ਮਸ਼ੀਨ ਤੇ। ਹਾਂਜੀ।
ਚੱਲ ਬੀਬੀ।
ਮੈਨੂੰ ਤਾਂ ਹੀ ਤੁਹਾਡਾ ਬਹੁਤ ਪਿਆਰ ਚਾਹੀਦਾ ਵਾ, ਬਹੁਤ ਪਿਆਰ।
ਬੀਬੀ, ਸਾਡਾ ਤੁਹਾਡੇ ਨਾਲ ਪਿਆਰ ਹੀ ਬੜਾ ਵਾ, ਕੋਈ ਨਹੀਂ।
ਸੱਚੀ ਗੱਲ ਆ।
ਬੀਬੀ, ਸੱਚੀ ਬੀਬੀ ਨਾ ਜਦੋਂ ਆਉਂਦੇ ਆ ਨਾ, ਬੜੀ ਵਧੀਆ ਲੱਗਦੀ, ਚੰਗੀ ਲੱਗਦੀ। ਬੀਬੀ ਆਂਹਦੀ ਮੈਨੂੰ ਤੁਸੀਂ ਆਪਣੇ ਜਿਹੇ ਲੱਗਦੇ। ਮੈਂ ਕਿਹਾ ਬੀਬੀ, ਸਾਨੂੰ ਤੁਸੀਂ ਵੀ ਆਪਣੇ ਜਿਹੇ ਲੱਗਦੇ ਆ।
ਸੱਚੀ ਮੈਨੂੰ ਬਹੁਤ ਹੀ, ਮੈਨੂੰ ਤੇ ਨਾ ਸੱਚ ਕਰਕੇ ਜਾਣੋ, ਮੈਂ ਝੂਠ ਨਹੀਂ ਗੀ ਮਾਰਦੀ ਤੇ ਨਾ ਮੈਂ ਕਦੀ ਮਾਰਿਆ, ਮੈਨੂੰ ਮਨਪ੍ਰੀਤ ਹੀ ਮੇਰੀ ਮਿਲ ਪੈਂਦੀ। ਚਾਅ ਚੜ੍ਹ ਜਾਂਦਾ।
ਪਤਾ ਕੀ ਆ, ਪੂਨਮ ਲੱਗਦੀ ਆ ਨਾ ਮਨੀ ਵਰਗੀ।
ਮਿੰਨੀ ਭੂਆ ਲੱਗਦੀ।
ਤੇ ਵੀ ਉਹ ਵੀ ਮਿੰਨੀ ਭੂਆ ਹੀ ਕਹਿੰਦਾ ਵਾ ਤੇ ਬੀਜੀ ਵੀ ਕਹਿੰਦਾ ਮੈਨੂੰ ਉਹ ਹੀ ਲੱਗਦੀ ਆ।
ਚਾਅ ਚੜ੍ਹਦਾ ਨਾ ਵੇਖ ਕੇ ਕੋਈ ਗੱਲ ਹੀ ਨਹੀਂ ਕਰਦਾ।
ਸਰੀਰ ਵੀ ਓਦਾਂ ਦਾ, ਇਹਦਾ ਵੀ ਓਦਾਂ ਦਾ।
ਸਭ ਰੰਗ ਰੂਪ ਵੀ ਓਦਾਂ ਦਾ ਹੀ।
ਓਦਾਂ ਦਾ, ਹਾਂ।
ਬਸ ਇੱਕ ਥੋੜਾ ਥੋੜਾ ਨੱਕ ਜ਼ਿਆਦਾ ਤਿੱਖਾ ਵਾ।
ਮਨੀ ਦਾ ਤੇ ਉਹ ਮਿੰਨੀ ਭੂਆ ਹੀ ਆਂਹਦਾ ਵਾ, ਮਿੰਨੀ ਭੂਆ। ਕਿੱਥੇ ਮਿੰਨੀ ਭੂਆ?
ਮਿੰਨੀ ਭੂਆ।
ਮਿੰਨੀ ਭੂਆ ਕਿੱਥੇ ਆ? ਪਤਾ? ਦੱਸ ਦੇ।
ਅਰੇ ਸਕੂਲੋਂ ਆ ਕੇ ਬਿਜ਼ੀ ਹੋ ਗਿਆ ਫੋਨ ਦੇ ਵਿੱਚ।
ਪੁੱਤ, ਮੇਰੀ ਗੱਲ ਸੁਣੋ, ਪਿਆਰ ਦੇ ਨਾਲ ਆਪਾਂ ਕਿੰਨੇ ਖੁਸ਼ ਹੁੰਦੇ ਆ, ਕਿੰਨੀ ਸਾਨੂੰ ਦਿਲ ਨੂੰ ਤਰੋਜ਼ ਮਿਲਦੀ ਆ।
ਖੁਸ਼ੀ ਮਿਲਦੀ ਆ ਨਾਲੇ।
ਬਹੁਤ ਜ਼ਿਆਦਾ ਮਿਲਦੀ।
ਜਿੰਨੇ ਵੀ ਜਾਣੇ ਵੀਡੀਓ 'ਚ ਆਪਾਂ ਕੰਮ ਕਰਨੇ ਆ, ਸਾਰੇ ਰਲੇ ਮਿਲੇ ਆ, ਕੋਈ ਨਹੀਂ ਹੈਗਾ ਫੇਰ ਵਾਲੇ।
ਆਹ ਵੀਡੀਓ ਵਾਲੇ ਕੰਮ ਚੱਲਦੇ ਏਦਾਂ, ਇੱਕ ਦੂਜੇ ਦਾ ਸਾਥ ਬਣਿਆ ਰਵੇ ਤੇ ਵਧੀਆ ਕੰਮ ਚੱਲਦਾ ਹਨਾ।
ਬਾਕੀ ਚਲੋ ਮਹਾਰਾਜ ਸਾਰਿਆਂ ਨੂੰ ਤਰੱਕੀਆਂ ਬਖਸ਼ੇ ਵਾਹਿਗੁਰੂ।
ਚਲੋ ਚਾय ਪੀਓ, ਚਾय।
ਚਲੋ, ਹੁਣ ਸਾਡਾ ਚਾਹ ਦਾ ਟਾਈਮ ਹੋ ਗਿਆ ਵਾ।
ਸਤਿ ਸ਼੍ਰੀ ਅਕਾਲ, ਹੁਣ ਅਸੀਂ ਚਾਹ
ਵੀਡੀਓ ਮੈਂ ਆਪਾਂ ਕੱਲ੍ਹ ਨੂੰ ਬਣਾਵਾਂਗੇ, ਚਾਹ ਪਾਣੀ ਪੀ ਕੇ ਚੱਲੇ ਹੁਣ।
ਆਹ ਟਾਈਮ ਹੋ ਗਿਆ ਤੇ ਇੱਕ 4 ਵਜੇ ਦਾ ਟਾਈਮ ਹੋ ਗਿਆ, ਚਾਹ ਦੀ ਟੋਟ ਲੱਗ
ਪਿਆਰ ਭਰੀ ਸਾਰਾ।
ਤੁਹਾਨੂੰ ਦੋਵਾਂ ਭੈਣ ਭਰਾਵਾਂ ਨੂੰ ਚਾਹ ਦੀ ਟੋਟ ਲੱਗਦੀ ਆ।
ਮੈਨੂੰ 4 ਵਜੇ ਹੁੰਦਾ ਵੀ ਕੋਈ ਚਾਹ ਮਿਲ ਹੀ ਜਾਵੇ ਮੈਨੂੰ।
ਮੇਰਾ ਆਪ 4 ਤੋਂ 1 ਮਿੰਟ ਵੀ ਉੱਪਰ ਚਲ ਗਿਆ ਨਾ, ਤੇ ਸਰੀਰ ਹਿੱਲਣਾ ਹੀ ਨਹੀਂ।
ਮੈਂ ਦੱਸਾਂ।
ਕਹਿੰਦੀ ਮੋਨੂ ਨੇ ਖਿੱਚ ਕੇ ਜੀ ਪਈ ਜਾਣਾ ਚਾਹ ਨਾ ਮਿਲੀ।
ਮੈਨੂੰ ਆਹ ਬੜੀ ਹੋਰ ਤਰ੍ਹਾਂ ਦੀ ਚਾਹ ਨਹੀਂ ਮਿਲਦੀ ਮੈਨੂੰ।
ਦੋ ਟਾਈਮ ਤੇ ਜ਼ਰੂਰੀ ਹੈ ਨਾ ਮੈਨੂੰ ਚਾਹ, ਇੱਕ ਸਵੇਰ ਨੂੰ। ਸਵੇਰ ਨੂੰ ਜਦੋਂ ਉੱਠਣਾ, ਨਾ ਚਾਹ ਮਿਲੇ ਤੇ ਮੈਂ ਕੋਈ ਹਿੱਲਿਆ ਨਹੀਂ ਜਾਣਾ।
ਏਦਾਂ ਹੀ ਆ, ਚਾਹ ਤੋਂ ਬਿਨਾਂ ਕਿਸੇ ਕੋਲ ਨਹੀਂ ਹਿੱਲਿਆ ਜਾਂਦਾ।
ਚਲੋ ਚਾਹ ਦੀ ਕੋਈ ਗੱਲ ਨਹੀਂ, ਹੋਰ ਨਾ ਹਨਾ।
ਹਾਂ, ਹੋਰ।
ਚਾਹ ਦੀ ਕੋਈ ਗੱਲ ਨਹੀਂ।
ਚਾਹ ਦੀ ਨਹੀਂ ਕੋਈ ਗੱਲ, ਚਾਹ ਤੇ ਪੀਣੀ ਹੁੰਦੀ ਹੈ। ਦਿਹਾੜੀ 'ਚ ਇੱਕ ਵਾਰ। ਗਰਮੀ ਆ ਗਈ, ਹੁਣ ਕਿਤੇ ਕਿੰਨੀ ਕੁ ਚਾਹ ਪੀਤੀ ਜਾਣੀ ਹੈ।
ਦੁਪਹਿਰ ਨੂੰ ਵੈਸੇ ਨਹੀਂ ਪੀਈਦੀ, ਸਵੇਰ ਨੂੰ ਤੇ ਸ਼ਾਮ ਨੂੰ ਦੋ ਟਾਈਮ ਹੁੰਦਾ ਬਸ। ਇੰਨੇ ਦੀ ਤੇ ਚਲੋ ਕੋਈ ਗੱਲ ਨਹੀਂ ਫਿਰ ਵੀ। ਤੇ ਪੀਣੀ ਅਸੀਂ ਅੱਧਾ ਕੱਪ ਹੀ ਹੁੰਦੀ ਆ, ਨਾ ਹੀ ਕਰਨਾ ਹੁੰਦਾ ਕਿ।
ਉਹ ਧਿਆਨ ਜਿਹਾ ਪੁੱਤ ਵਿੱਚ ਹੁੰਦਾ ਵਾ ਨਾ।
ਹਾਂਜੀ, ਹਾਂਜੀ।
ਇਹ ਤੋੜ ਉਹੀ ਤੋੜ ਲੱਗੀ ਰਹਿੰਦੀ, ਜਿੰਨਾ ਚਿਰ ਨਸ਼ਾ ਮਿਲੇ ਨਾ, ਓਨਾ ਚਿਰ ਨਹੀਂ।
ਚਾਹ ਦੇ ਨਸ਼ੇ ਨਾਲ ਫਿਰ ਬੁੱਲ ਕੱਢ
ਚਾਹ ਨਾਲ ਹੈ ਕਿ ਬੰਦਾ ਤੁਰਿਆ ਫਿਰਦਾ ਰਹਿੰਦਾ ਵਾ।
ਹੋਰ ਚਾਹ ਹੀ ਪੀਣੀ ਹੁੰਦੀ ਹੈ ਕਾਜ ਆ ਕੇ।
ਚਲੋ, ਚਾਹ ਦਾ ਟਾਈਮ।
ਚੱਲ ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ ਦੇ।
ਹੈਂ? ਹੁਣ ਅਸੀਂ ਲੱਗੇ ਆਂ ਚਾਹ ਪੀਣ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਤੂੰ ਵੀ ਸਤਿ ਸ਼੍ਰੀ ਅਕਾਲ ਬੁਲਾ ਫਤਿਹ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬੁਲਾ ਫਤਿਹ। ਫਤਿਹ।
ਨਾ, ਨਾ, ਬਸ।
ਨਾ, ਨਾ, ਹੁਣ।
ਫਤਿਹ ਬਿਜ਼ੀ ਆ, ਹੁਣ ਸਕੂਲੋਂ ਆਇਆ, ਥੱਕਿਆ ਵਾ ਨਾ।
ਹਾਂ।
ਉਹ ਆਪਣਾ ਥਕੇਵਾਂ ਲਾਹੁਣ ਡਿਆ ਹੁਣ।
ਸਵੇਰੇ ਰੋਂਦਾ ਬੜਾ ਸੀ, ਮੈਂ ਨਹੀਂ ਜਾਣਾ।
ਫੋਨ ਵੇਖ ਕੇ ਥਕੇਵਾਂ ਲਾਹੁਣ ਡਿਆ ਫਤਿਹ ਹੁਣ ਆਪਣਾ ਸਕੂਲ ਵਾਲਾ।
ਰਾਤੀ ਵੀ ਰੋਇਆ ਹੈਗਾ, ਮੈਂ ਸਵੇਰੇ ਜਾਣਾ।
ਹਰਵੀਰ ਵੀ ਏਦਾਂ ਹੀ ਕਰੂਗਾ, ਉਹਨੂੰ ਇੱਕ ਛੁੱਟੀ ਹੋ ਜਾਏਗੀ ਨਾ ਸਕੂਲ ਦੀ, ਅਗਲੇ ਦਿਨ ਕਹੂਗਾ, "ਨਹੀਂ, ਮੈਂ ਨਹੀਂ ਜਾਣਾ, ਮੈਂ ਥੱਕ ਗਿਆ, ਮੈਂ ਨਹੀਂ ਜਾਣਾ।"
ਕੱਲ੍ਹ ਛੁੱਟੀ ਨਾ। ਨਹੀਂ, ਗਰਮੀਆਂ 'ਚ ਉਦਾਂ ਹੀ ਨਿਆਣਿਆਂ ਨੂੰ ਹੁੰਦਾ ਵਾ, ਸਿਆਲ ਵਧੀਆ ਰਹਿੰਦੀ ਸਾਰੇ ਵੱਡੇ ਨਿੱਕੇ ਆਪੋ ਆਪਣੇ।
ਨਿਆਣੇ ਵਿਚਾਰਿਆਂ ਨੇ ਹੁਣ 3 ਵਜੇ ਛੁੱਟੀ ਹੋਇਆ ਕਰਨੀ, ਗਰਮੀਆਂ ਦੇ ਵਿੱਚ ਬੌਂਦਲੇ ਹੋਇਆ ਕਰਨਾ ਹੁੰਦਿਆਂ
ਹੋਇਆ ਕਰਨਾ, ਹਾਂ।
ਚਲੋ ਜੀ।
ਬੜੀ ਲੱਗਦੀ ਹੈ। ਚਾਹ ਵੀ ਬਣ ਕੇ ਆ ਗਈ।
ਚਲੋ ਜੀ, ਚਾਹ ਵੀ ਆ ਗਈ।
ਤੇਰੀ ਵੀ ਚਾਹ।
ਪੀ ਲਓ ਸਾਰੇ ਭੈਣ ਭਰਾ ਚਾਹ।
ਭਰਾ ਨੂੰ ਚਾਹ ਪਿਆਈਏ।
ਚਲੋ ਜੀ।
ਜਨਾਬ, ਕਿਵੇਂ?
ਬਸ ਠੀਕ ਠਾਕ, ਵਧੀਆ।
ਹੋਰ?
ਠੀਕ ਠਾਕ, ਤੁਸੀਂ ਸੁਣਾਓ? ਸਹੀ ਗੱਲ ਆ।
ਵੀਡੀਓ ਵੂਡੀਓ ਬਣਾ ਕੇ ਵਿਹਲੇ ਹੋ ਗਏ ਆ ਹੁਣ।
ਤਾਂ ਹੀ ਢਿੱਲੇ ਹੋ ਗਏ ਆ।
ਅੱਜ ਕਿਹੜੀ ਉਹ ਬਣਾਈ ਆ, ਪੁੱਠੇ ਪੈਰਾਂ ਵਾਲੀ?
ਆਹੋ।
ਦੂਸਰੀ ਤੇ ਅੱਜ ਫਿਰ ਬਣਾਈ ਨਹੀਂ, ਅਸੀਂ ਹੁਣ ਚੱਲੇ ਆਂ ਅੰਮ੍ਰਿਤਸਰ, ਜਿੰਨੇ ਮੂੰਹ ਓਨੀਆਂ ਗੱਲਾਂ।
ਅੰਮ੍ਰਿਤਸਰ ਚੱਲੇ?
ਹੁਣ ਅੰਮ੍ਰਿਤਸਰ ਚੱਲੇ ਆਂ ਦਰਬਾਰ ਸਾਹਿਬ।
ਕਿੰਨੇ ਵਜੇ ਜਾਣਾ?
ਤੇ ਉਹ ਦੀਦੀ ਕਹਿੰਦੀ ਵੀ ਚਲੋ ਕੋਈ ਨਹੀਂ, ਤੁਸੀਂ ਦਰਸ਼ਨ ਕਰੋ, ਟਾਈਮ ਲੱਗ ਜਾਣਾ ਵਾ, 3-4 ਘੰਟੇ ਤੇ ਆਰਾਮ ਨਾਲ ਲੱਗ ਹੀ ਜਾਣੇ ਹਨਾ।
ਹਾਂ, ਇੰਨੇ ਲੱਗ।
ਤੇ ਉਹ ਕਹਿੰਦੇ ਫਿਰ ਕੱਲ੍ਹ ਨੂੰ ਹੀ ਬਣਾ ਲਾਂਗੇ ਹਨਾ।
ਆਹੋ, ਚੱਲ।
ਜਲਦੀ ਜਲਦੀ ਐਵੇਂ ਕਰਦੇ ਰਹਿਣਾ, ਮੁੜ ਕੇ ਤੁਸੀਂ ਵੀ ਜਲਦੀ ਜਲਦੀ ਜਾਓਗੇ ਹਨਾ। ਕਹਿੰਦੇ ਟਾਈਮ ਨਾਲ ਜਾਓ ਤੁਸੀਂ, ਕੋਈ ਗੱਲ ਨਹੀਂ।
ਚਲੋ ਕੋਈ ਨਹੀਂ, ਕੱਲ੍ਹ ਨੂੰ ਬਣਾ ਲਾਂਗੇ।
ਹਾਂ, ਹੋਰ ਫਿਰ?
ਵਧੀਆ ਬਾਈ, ਠੀਕ ਠਾਕ। ਆ ਜਾਣਾ ਕੱਲ੍ਹ ਨੂੰ?
ਹੈਂ?
ਕੱਲ੍ਹ ਨੂੰ ਆ ਜਾਣਾ?
ਹਾਂ, ਰਾਤੀ ਵੇਖਿਆ ਫਿਰ ਮੈਚ?
ਮੈਚ ਵੇਖਿਆ ਰਾਤੀ, ਨਜ਼ਾਰਾ ਆ ਗਿਆ।
ਅਰਸ਼ਦੀਪ ਨੇ ਕੀਤੀ ਕਮਾਲ ਫਿਰ ਕਿ ਨਹੀਂ?
ਮਜ਼ਾ ਆ ਗਿਆ ਵੇਖਣ ਦਾ।
ਅਰਸ਼ਦੀਪ ਨੇ ਪੈਂਦਿਆਂ ਦੋ ਵਿਕਟਾਂ ਕੱਢਤੀਆਂ, ਨਜ਼ਾਰਾ ਹੀ ਬੰਨ੍ਹਤਾ ਲੈ ਵੀ।
ਆਹੋ, ਆਊਟ ਛੇਤੀ ਹੋ ਗਈ ਉਹ।
ਹੈਂ?
ਆਊਟ ਛੇਤੀ ਹੋ ਗਈ।
ਉਹ ਦੱਸਾਂ ਕੀ, ਮੀਂਹ ਪਿਆ ਸੀ ਨਾ, ਉਹ ਫਿਰ ਬੋਲਿੰਗ ਵਾਲੀ ਪਿੱਚ ਬਣ ਜਾਂਦੀ ਨਾ।
ਆਊਟ ਤੇ ਵੀ ਹੋ ਗਏ, ਪਰ ਸਕੋਰ ਥੋੜੇ ਸੀ।
ਹਾਂ।
ਹਨਾ, 30 ਸਕੋਰ ਹੋ ਜਾਂਦੀ ਨਾ, 30 40।
ਫੇਰ ਅੜਨਾ ਸੀ ਪੂਰਾ।
ਫੇਰ ਜਾਣਾ ਸੀ ਕੰਮ।
ਫੇਰ ਮੈਚ ਅੜਨਾ ਸੀ ਪੂਰਾ।
ਹਾਂ।
ਚਲੋ ਠੀਕ ਆ, ਮਿਲਦੇ ਆ ਕੱਲ ਨੂੰ।
ਚੱਲੇ ਫਿਰ?
ਹਾਂ, ਚੱਲੇ ਆਪਾਂ ਹੁਣ।
ਕੱਲ ਨੂੰ ਕਿੰਨੇ ਵਜੇ ਆਉਣਾ?
ਕੱਲ ਆਣਾ ਹੀ 9-10 ਵਜੇ ਆ ਹੀ ਜਾਣਾ।
9-10 ਵਜੇ?
11 ਕੁ ਵਜੇ ਚਾਲੂ ਕਰਨੀ ਹੋਣੀ ਵੀਡੀਓ ਕੱਲ ਨੂੰ ਬਣਾਉਣੀ।
ਆਓ 11-12 ਵਜੇ।
ਆਣਾ ਕੋਈ ਨਹੀਂ, ਵੀਡੀਓ ਦੇ ਟਾਈਮ ਨਾਲ ਹੀ।
ਚਲੋ ਠੀਕ ਆ ਫਿਰ, ਆਓ ਕਰੋ ਦਰਸ਼ਨ।
ਚਲੋ ਜੀ, ਠੀਕ ਆ ਜੀ, okay bye.
Bye bye.
ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲੈ ਕੇ।
ਸ੍ਰੀ ਨਾਨਕ ਕੋ ਧਿਆਏ ਸਭ
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਭਗਉਤੀ ਸਮੁੰਦਰ ਗੁਰੂ ਨਾਨਕ ਲਈ ਧਿਆਈ ਨਿਰੰਜਨ ਜੋਤੀ ਅਮਰਦਾਸ ਰਾਮਦਾਸੈ ਹੋਈ ਸਹਾਇ।